ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਕੱਲ੍ਹ ਰੱਖੜੀ ਆ, ਸਾਡੇ ਸਮਰ ਦੀ ਫਸਟ ਰੱਖੜੀ, ਤੇ ਉਹਦੇ ਲਈ ਅਸੀਂ ਅੱਜ ਸ਼ਾਪਿੰਗ ਕਰਕੇ ਆਏ ਆ। ਤੇ ਆ ਸਾਰੇ ਰੱਖੜੀਆਂ ਨੇ ਤੇ ਆ ਸਾਰੇ ਗਿਫਟ ਨੇ ਤੇ ਉਹ ਮਿਠਾਈ ਆ। ਤੇ ਹੁਣ ਆਪਾਂ ਤੁਹਾਨੂੰ ਕੱਲ੍ਹ ਮਿਲਾਂਗੇ ਉੱਥੇ ਜਾ।
ਤੇ ਗਾਇਜ਼, ਹੁਣ ਆਪਾਂ ਤਿਆਰ ਤਿਉਰ ਸਾਰੇ ਹੋ ਗਏ ਆ ਤੇ ਮ- ਤਨੂ ਤੇ ਮੰਮੀ ਤੇ ਜੱਸੂ ਤਿਆਰ ਹੁੰਦੇ ਪਏ, ਮੈਂ ਤਿਆਰ ਹੋ ਗਿਆ ਆ। ਤੇ ਤੁਹਾਨੂੰ ਅੱਗੇ ਤਾਂ ਅਸੀਂ ਕੱਲ ਵੇਖਿਆ ਹੀ ਸੀ ਕਿ ਆਪਾਂ ਗਿਫਟ ਗੁਫਟ ਸਾਰੇ ਪੈਕ ਪੁੱਕ ਕਰ ਲਏ ਸੀ। ਆ ਸਾਡੇ ਸਾਰੇ ਗਿਫਟ ਆ ਗਾ ਗਿਫਟ ਸਾਰੇ ਵਿੱਚ ਪਾਏ ਆ ਤੇ ਇਹਦੇ ਵਿੱਚ ਸੋਨ ਪਾਪੜੀ ਆ। ਤੇ ਹੁਣ ਇੱਧਰ ਤੇ ਇੱਧਰ ਤੇ ਇੱਧਰ ਆ ਮੰਨਤ, ਤੁਹਾਨੂੰ ਪਤਾ ਹੋਣਾ ਪਿਛਲੇ ਵਲੋਗਾਂ 'ਚ ਮੰਨਤ ਦਾ, ਪਿਛਲੇ ਟਾਲਾ ਸਾਹਿਬ 'ਚ ਮੰਨਤ ਦਾ ਪਤਾ ਲੱਗ ਗਿਆ ਹੋਣਾ। ਤੇ ਮੰਨਤ ਮੰਨਤ ਦਾ ਆ ਲਿੱਤੀ ਆਪਾਂ ਟੋਕਰੀ ਵਿੱਚ ਜਿਆ ਵੀ ਰੱਖੜੀਆਂ ਆ। ਵੇਖੋ, ਆ ਰੱਖੜੀਆਂ ਜੀ ਤੇ ਸੋਨ ਪਾਪੜੀਆਂ ਬਸ। ਤੇ ਤੁਹਾਨੂੰ ਹੁਣ ਮਿਲਦੇ ਆ ਉੱਥੇ ਜਾ ਕੇ, ਤਬ ਤੱਕ ਲਈ ਬਾਏ ਬਾਏ।
ਇਹਦਾ ਫਾਈਨ ਲੱਗ ਜਾਣਾ ਸੀ।
ਫਾਈਨ ਕਿੰਨਾ ਲਾ ਦੂੰ? ਸੌ ਰੁਪਇਆ ਲਾ ਦੋ।
ਤੇ ਗਾਇਸ, ਹੁਣ ਆਪਾਂ ਤੁਰ ਪਏ ਘਰੋਂ ਤੇ ਗੋਲਡਨ ਗੇਟ ਤੋਂ ਆਪਾਂ ਪਾਰ ਹੋ ਚੱਲੇ ਆ।
ਉਹਨੂੰ ਫਾਈਨ ਲੈ ਲਓ, ਫੀਸ ਘੱਟ ਕਰ ਦੇਣਾ ਉਹਨੇ।
ਤੇ ਹੁਣ ਤੁਹਾਨੂੰ ਸੋਨੀਆ ਚਾਚੀ ਵੱਲ ਨਾਕਾ ਲੱਗਾ ਹੋਇਆ ਸਾਰੇ ਪਾਸੇ। ਆਪਾਂ ਪਿੱਛੋਂ ਵੀ ਆਏ ਆ, ਨਾਕਾ ਲੱਗਾ ਸੀ ਤੇ ਇੱਥੇ ਵੀ ਲੱਗਾ ਤੇ ਪਤਾ ਨਹੀਂ ਕੋਈ ਮੰਤਰੀ ਸੰਤਰੀ ਆਉਣ ਲੱਗਾ ਆ। ਤੇ ਤੇ ਤੁਹਾਨੂੰ ਹੁਣ ਮਿਲਦੇ ਆ ਜਾਮ ਜੂਮ ਜੇ ਹਟ ਹੁੱਟ ਕੇ। ਤੇ ਪੁਲਿਸ ਵੇਖੋ ਅੱਗੇ, ਤੁਸੀਂ ਪੁਲਿਸ ਵੇਖੋ ਆ ਇੱਥੋਂ ਵੇਖਣੀ ਵੀ ਹੋਣੀ, ਅੱਗੇ ਪੁਲਿਸ ਬੜੀ ਆ। ਇੱਧਰ ਵੇ, ਇੱਧਰ ਵਿਖਾ, ਉਹ ਦੇਖ, ਉੱਥੇ ਵੇਖ ਲਓ।
ਉਧਰੋਂ ਵੀ ਬੰਦ ਕਰਤਾ
ਤੇ ਤੇ ਗਾਇਸ, ਹੁਣ ਮੰਤਰੀ ਸੰਤਰੀ ਨਿਕਲ ਗਏ ਆ ਤੇ ਹੁਣ ਮੰਮੀ ਵੀਡੀਓ ਔਨ ਕਰ ਲਈ। ਮੰਮੀ ਨੇ ਪਹਿਲਾਂ ਆਪਣੇ ਵੱਲ ਕਰ ਲਈ ਉਹਦਾ ਜਸਟ ਵੇਟ ਅੰਗਰੇਜ਼ੀ।
ਨਹੀਂ ਹਜੇ ਵੀ। ਉਹ ਗੱਡੀ ਆਈ ਤੇ ਨਾਲ ਹੀ ਹੂਟਰ ਵੱਜਣਾ ਪੁਲਿਸ ਵਾਲੇ।
ਥੋੜਾ ਇਦਾਂ ਸੀ ਨਾ, ਇੱਕ ਟਾਈਮ ਤੇ ਪਹੁੰਚਣਾ ਸੀ ਇੱਥੇ ਮਾਮੇ ਪਿੰਡ ਮਾਸੀ ਕੋਲ।
ਗਾਇਸ, ਸੀਐਮ ਸਾਹਿਬ ਆਉਣ ਲੱਗੇ ਆ ਤੇ ਨਾਕਾ ਚਾਰੇ ਪਾਸੇ ਲੱਗਾ ਆ। ਪਿੱਛੋਂ ਵੀ ਆਪਾਂ ਆਏ ਆ, ਪਿੱਛੋਂ ਵੀ ਆਪਾਂ ਉੱਥੇ ਵੀ ਪੂਰਾ ਨਾਕਾ ਨਾ ਭਰਿਆ ਪਿਆ ਸੀ ਤੇ ਹੁਣ ਵੀ ਹੁਣ ਵੀ ਨਾਕੇ ਨਾਲ ਭਰਨ ਲੱਗਾ।
ਜਿੱਥੇ ਰਸਤਾ ਮੈਨੂੰ ਖਾਲੀ ਮਿਲਦਾ ਸੀ ਉੱਥੋਂ ਭਜਾ ਜਾਂਦਾ ਸੀ, ਬਾਕੀ ਰੋਡਾਂ ਖਰਾਬ ਸੀ, ਟੁੱਟੀਆਂ ਹੋਈਆਂ ਸੀ ਤੇ ਟਾਈਮ ਲੱਗਦਾ ਸੀ, ਉਹ ਬਰਾਬਰ ਹੀ ਹੋ ਜਾਂਦਾ ਸੀ।
ਤੇ ਹੁਣ ਵੇਖੋ, ਇੱਥ- ਇੱਥੋਂ ਵੇਖੋ ਤੁਸੀਂ, ਤੁਹਾਨੂੰ ਵਿਖਾਵਾਂਗੇ।
ਨਹੀਂ, ਨਾਰਮਲ ਤੋਂ ਸਿੱਧੀ ਰੋਡ ਬੜੀ ਖਾਲੀ ਰੋਡ ਆਂਦੀ, ਬਿਲਕੁਲ ਖਾਲੀ ਹਾਈਵੇ ਪੂਰਾ ਹੀ, ਪੂਰਾ ਹਰਿਆਣਾ ਹੀ ਬਾਈ ਬਾਈਪਾਸ ਕਰ ਜਾਊਂਗਾ।
ਦੇਖੋ ਦੇਖੋ, ਪਿੱਛੇ ਪੂਰਾ ਰਸ਼ ਲੱਗਾ। ਹਮ ਪਿੱਛੇ ਵਿਖਾਓ,
ਅੰਬਾਲਾ ਤਾਂ ਆਊਂਗਾ ਨਾ ਸੰਗਰੂਰ ਦੇ ਲਾਗੇ ਜਾ ਕੇ ਜਾ ਕੇ ਉਦੋਂ ਜਾ ਕੇ ਫਿਰ ਥੋੜਾ ਜਿਹਾ ਰੋਡ ਖਰਾਬ ਹੋ ਜਾਊਗਾ।
ਪਿੱਛੇ ਵੇਖੋ ਪੂਰਾ ਰਸ਼।
ਉਸ ਤੋਂ ਬਾਅਦ ਤੇ ਅੱਖਾਂ ਬੰਦ ਕਰਕੇ ਲਿਆਓ ਗੱਡੀ, ਇੱਕ ਵਾਰ ਵੀ ਗੇਅਰ ਚੇਂਜ ਨਹੀਂ ਕਰਨਾ, ਬ੍ਰੇਕ ਨਹੀਂ ਦਬਾਉਣੀ, ਕੁਛ ਨਹੀਂ ਕਰਨਾ।
ਵੇਖੋ ਵੇਖੋ ਵੇਖੋ।
ਕਿੱਥੇ ਮਾਰਦੀ ਆ ਗੱਡੀ?
ਤੇ ਗਾਇਜ਼, ਪੁਲਿਸ ਹੁਣ ਵਿੱਚ ਰੋਡ ਦੇ ਖਲੋ ਗਈ ਆ ਤੇ ਇੱਥੋਂ ਸਾਨੂੰ ਪਤਾ ਲੱਗ ਰਿਹਾ ਇੱਥੋਂ ਸਾਨੂੰ ਪਤਾ ਲੱਗ ਰਿਹਾ ਹੈ ਕਿ ਸੀਐਮ, ਪੀਐਮ ਜਾਂ ਮੋਦੀ। ਤੇ ਗਾਇਜ਼, ਸਿਟੀ ਸਿਟੀ ਆ ਆ ਗਿਆ, ਆ ਗਿਆ, ਆ ਗਿਆ।
ਆ ਗਿਆ, ਆ ਗਿਆ, ਆ ਗਿਆ।
ਹੂਟਰ ਵੱਜ ਗਿਆ, ਹੂਟਰ ਵੱਜ ਗਿਆ।
ਸਿਲੰਡਰ ਆਏ ਨੇ।
ਆ ਲੈ।
ਤੈਨੂੰ ਜਾਣਦੇ ਜਿਹੜਾ ਆਇਆ ਕਰਾਏ ਤੋ ਮੰਮੀ ਤੇ ਲੇਟ ਹੋ ਜਾਂਦੇ ਨੇ।
ਤੇ ਗਾਇਜ਼, ਆ ਗਏ ਆ।
ਤੇਰੇ ਰਿਸ਼ਤੇਦਾਰ ਹਮ ਲਾਲ
ਹਾਂ ਹਾਂ।
ਪਾਇਲਟ ਗੱਡੀ ਹੁਣ ਆਈ ਹੈ।
ਉਹ ਮੰਮੀ, ਮੰਮੀ, ਹੁਣੇ ਨਿਕਲੀ ਸੀ ਇੱਕ।
ਮਤ ਹੀ ਲੈ।
ਕੌਣ ਸੀ, ਕੌਣ ਸੀ? ਇੱਧਰ ਰੱਖੋ, ਇੱਧਰ ਰੱਖੋ। ਉੱਪਰ ਸਾਹਮਣੇ
ਚੱਲ ਲੇਟ ਬਹੁਤ।
ਕੌਣ ਹੋਏਗਾ ਫੜੀ?
ਕੀ ਪਤਾ ਕੌਣ ਹੈ।
ਪ੍ਰਿੰਸ।
ਲੰਬਾ ਸਪੋਰਟ ਹੈ ਹੋ ਗਿਆ ਨਾ।
ਬੋਲੇ ਹੁਣ ਹੁਣ ਆਈਆਂ।
ਕੈਮਰਾ ਚੈੱਕ ਕਰੀ,
ਆ ਜੈਮਰ ਗੱਡੀ ਵੀ ਜੇ।
ਦੋ
ਮੁੱਖ ਮੰਤਰੀ
ਕੈਮਰਾ ਵੀ ਕਿੱਦਾਂ ਦਾ।
ਨਾ ਨਾ ਨਾ, ਚੁੱਕਿਆ ਚੁੱਕਿਆ।
ਭਗਵੰਤ ਮਾਨ।
ਭਗਵੰਤ ਮਾਨ ਉੱਥੇ ਗਿਆ ਸ਼ਾਇਦ ਪਹਿਲੀ ਗੱਡੀ 'ਤੇ, ਉਹ ਪੀਲੀ ਪੱਗ ਬੰਨ੍ਹ ਕੇ ਗਿਆ ਜੀ।
ਬੰਦ ਕਰ ਦੇ, ਨਹੀਂ ਕਰਨੀ।
ਸਾਈਡ
ਮੈਂ ਉਹ ਪਹਿਲੀ ਗੱਡੀ 'ਤੇ ਸੀ ਪੀਲੀ ਪੱਗ ਵਾਲਾ।
ਬੰਦ ਕਰ ਦੋ ਉਹਨੂੰ।
ਹੁਣ ਖੁੱਲ ਗਏ, ਲੰਘ ਗਏ ਗੱਡੀਆਂ।
ਹੈਲੋ।
ਹੁਣ ਦੋ ਮਿੰਟ ਬਾਅਦ ਕੱਢਣਗੇ ਪਾਇਲਟ ਗੱਡੀ ਕੱਢਣ ਤੋਂ ਬਾਅਦ।
ਉਹ ਤੁਰ ਪਏ ਆ, ਉਹ ਮੁੱਖ ਮੰਤਰੀ ਆਇਆ, ਜਾਮ ਲੱਗਾ, ਰਾਹ 'ਚ ਖਲੋਤੇ ਆ।
ਹੂੰ
ਮੰਤਰੀ ਫੋਰਚੂਨਰ ਚ ਗਿਆ ਹੀ ਹਨਾ।
ਉਹ ਚੱਲੇ ਆ ਹੁਣ, ਕਿਸੇ ਪਾਸੇ ਲੱਗਣ ਲੱਗੇ ਆ।
ਉਹੀ ਆਇਆ ਹੋਣਾ ਵਾ। ਭਗਵੰਤ ਮਾਨ ਜੀ ਆਏ ਹੋਣੇ ਆ, ਮਾਨ ਸਾਹਿਬ।
ਤੇ ਗਾ ਤੇ ਗਾਇਜ਼, ਹੁਣ ਖੁੱਲ ਗਿਆ ਫ- ਪੂਰਾ ਤੇ ਇੰਨੀ ਦੇਰ ਵੇਟ ਕਰਕੇ ਖੁੱਲ ਗਿਆ ਤੇ ਤੁਹਾਨੂੰ ਵੇਖਿਆ ਹੋਣਾ ਫੋਰਚੂਨਰ ਤੇ ਉਹ ਗਏ ਸੀ।
ਉਹ ਉੱਥੇ ਗੋਲਡਨ ਗੇਟ ਕਦੋਂ ਇੱਧਰ ਆ।
ਉਹ ਪਿੱਛੇ ਪੁਲਿਸ ਨੇ ਵੇਖ ਲੈਣਾ। ਬਸ ਮੋਟਾ ਬੰਦਾ ਆ। ਖਾਣ ਨੂੰ ਕਿੰਨੇ ਕਰਦਾ ਹੀ ਅਗਲਾ।
ਉਹ ਲੈ, ਇੰਨਾ ਲਾ।
ਅੱਛਾ, ਗਲੀ ਨਹੀਂ ਬਣੀ ਹਲੇ।
ਅਸੀਂ ਆ ਗਏ ਆ ਸੋਨੀਆ ਘਰ।
ਵਿਆਹ ਹੈ। ਤਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬੂਹਾ ਨਹੀਂ ਖੋਲਣ ਦੇ।
ਪਤਾ ਹੀ ਨਹੀਂ।
ਹਮ, ਬਸ ਇਹ ਪ੍ਰਾਹੁਣੇ ਵਾਪਸ ਚਲ ਜਾਓ ਹਨਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ, ਹੈਪੀ ਰਕਸ਼ਾ ਬੰਧਨ।
ਸਤਿ ਸ਼੍ਰੀ ਅਕਾਲ ਜੀ, ਹੈਪੀ ਜੀ, ਹੈਪੀ ਰਕਸ਼ਾ ਬੰਧਨ। ਸਤਿ ਸ਼੍ਰੀ ਅਕਾਲ।
ਤਾਈ ਜੀ, ਸਤਿ ਸ਼੍ਰੀ ਅਕਾਲ।
ਬੂਹਾ ਨਹੀਂ ਖੋਲਣ ਦੇ, ਕੀ ਕਹਿੰਦੇ ਪ੍ਰਾਹੁਣੇ ਵਾਪਸ ਚਲ ਜਾਓ। ਸਤਿ ਸ਼੍ਰੀ ਅਕਾਲ ਜੀ।
ਉਹ ਫਿਰ ਅੰਦਰ ਰੌਲਾ ਪੈਣੇ ਨਾ, ਤਾਂ ਕਰਕੇ ਪਤਾ ਨੀ ਲੱਗਾ। ਹਾਂ।
ਰਵਨੀਤ।
ਤਾਈ ਜੀ, ਸਤਿ ਸ਼੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ ਨਹੀਂ ਕਰਨੀ? ਮੈਂ ਫਿਰ ਏਦਾਂ ਹੀ ਪਾ ਦੇਣੀ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਿਫਤ ਬੈਰ ਪ੍ਰਿੰਸ ਬੈਨ ਅ ਪੁੱਤ ਅੱਗੇ ਹੀ ਰਵਨੀਤ ਬੈਨ ਦੇ ਮਾਮੇ ਨੂੰ, ਨਾਨੂ ਨੂੰ। ਉਹ ਉੱਪਰ ਚੜ ਜਾ।
ਲੈ ਬੈ
ਬਾਇਓ।
ਬੈਠੋ ਕੋਈ ਨੀ।
ਇੱਕ ਸਮਰ, ਇਹਦੀ ਹੈਗੀ ਅੱਜ ਪਹਿਲੀ ਰੱਖੜੀ। ਆ ਗਈ ਸਿਫਤੂ।
ਕਾਕਾ ਸਿਫਤ।
ਸਿਫਤ, ਸਿਫਤ ਕਾਕਾ ਕਿੱਥੇ ਆ?
ਕਾਕਾ।
ਆ ਟਿੱਡੋ ਜੀ।
ਸਿਫਤ, ਸਿਫਤ ਕਾਕਾ ਕਿੱਥੇ ਕਾਕਾ?
ਜੋਈ ਨੂੰ ਆਵਾਜ਼ ਮਾਰ।
ਉਹ ਖਜੇ।
ਜੋਈ ਨੂੰ ਆਵਾਜ਼ ਮਾਰ। ਆ ਗਈ ਜੋਈ।
ਇੱਧਰ ਆ ਜਾਓ ਹੁਣ।
ਆ ਗਈ ਗੁਰਨੀਤ। ਇਹ
ਤਫਾਨੋ।
ਤੂਫਾਨ ਵੇਲ, ਇੱਕ ਦੂਜੀ ਤੂਫਾਨ ਵੇਲ ਆ ਗਈ ਆ ਰਵਨੀਤ ਕੌਰ ਆ।
ਰਵਨੀਤ।
ਦੇ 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 ਤੰਨੂ। ਹਾਂ ਵਾਓ।
ਨਹੀਂ ਮਿਲ ਜਾਣੇ ਗਿਫਟ, ਨਹੀਂ ਮਿਲ ਜਾਣੇ।
ਉਹਨਾਂ ਨੂੰ ਪਹਿਲਾਂ ਮੰਨੀ
ਤੇ ਰੋਟੀ ਖਾਈਦਾ।
ਕਹਿੰਦੀ ਉਹ ਚ ਨਹੀਂ ਲੱਕੜੀ ਚੱਲਦੀ, ਉਹ ਚ ਨਹੀਂ ਲਾਈਟ ਲਾਈਟ ਚੱਲਦੀ। ਲਾਈਟ ਵਾਲੀ ਹਾਈ ਲਾਈਟ ਵਾਲੀ ਇੱਕੋ ਲਿਆਂਦੀ ਪੰਨੀ ਤੇ ਕੋਈ ਲਾਈਟ ਵਾਲੀ।
ਹਾਂਜੀ।
ਵੀਡੀਓ ਤੇ ਕਰ ਲਿਆ ਵੀਡੀਓ ਤੇ।
ਨਹੀਂ, ਫੋਟੋ ਖਿੱਚਣ ਲੱਗੀ।
ਆ ਵੇਖੋ ਆਪਣੀਆਂ ਬੜੀਆਂ ਕੱਢੋ ਕਮਾਣੀ ਥੱਲੇ।
ਇੱਕ
ਆਹ ਨੂੰ ਪਹਿਲਾਂ ਅੱਗੇ ਉਹਨੂੰ ਸਿੱਧੀ ਕਰ ਲੈ, ਪਰੇ ਕਰ ਲੈ ਇਹਨੂੰ।
ਰੁਕ ਮੈਂ। ਇੱਕ ਮਿੰਟ, ਸਬਰ ਨਹੀਂ ਹੁੰਦਾ।
ਆਹ ਉਹਨੂੰ ਤੇ ਸਿੱਧੀ ਕਰ ਲਓ ਯਾਰ, ਉਹਨੂੰ ਸਿੱਧੀ ਕਰ ਲਓ।
ਸਿਫਤ ਨੂੰ।
ਸਿੱਧੇ ਇਧਰ ਮੂੰਹ ਕਰ, ਇੱਥੇ ਮੁੱਕੀ ਕਰੋ, ਇੱਧਰ ਵੇਖੋ।
ਉਹਨੇ ਬੰਨੇ ਨਾ।
ਉਹਨਾਂ ਬਰਫੀ ਵੱਲ ਧਿਆਨ ਆ ਬੁੱਗੀ ਇੱਧਰ ਨੂੰ।
ਚੱਲ।
ਜੈਸਮੀਨ ਨੂੰ ਗੋਦੀ ਬਿਠਾ ਲਾ।
ਇੱਧਰ ਵੀ ਵੇਖ ਲਓ ਕੋਈ। ਹਾਂ ਹਾਂ, ਆ ਵੀ ਆ ਵੀ ਬੰਦੇ ਨੇ।
ਚੱਲ ਦੇ ਦੇ ਚੀਜ਼ੀ ਇਹ ਚੋਂ ਥੋੜੀ ਲਾ ਦੇ।
ਉਹਦੇ ਉਹਨੀ ਨਹੀਂ। ਵਾਈ ਦਾ ਨਾਲ
ਨਹੀਂ, ਹੱਥ ਕੋਈ ਨਹੀਂ ਖਾ।
ਹੱਥ ਚ ਨਾ।
ਚਲੋ ਆ ਲਓ, ਫੋਟੋ ਲਵਾਓ ਪਹਿਲਾਂ।
ਉਹ ਦੋਨਾਂ ਨੂੰ ਬਜੂ ਟਿਕਣਾ ਨਹੀਂ।
ਚਲੋ ਇੱਧਰ ਪਹਿਲਾਂ ਵੇਖ ਲਓ, ਸ਼ਾਂਤ ਹੋਏ ਜੇ। ਪਹਿਲਾਂ ਇੱਧਰ ਦੇਖੋ, ਇੱਧਰ ਦੇਖੋ।
ਸ਼ਾਂਤ।
ਇਹਨਾਂ ਫੋਟੋ ਵਾਲੀ ਵੇ ਸ਼ਾਂਤੀ ਹੋ ਗਈ ਦੀਦੀ।
ਦੋ ਤਿੰਨ ਇਕੱਠੀਆਂ ਲਾ ਦਿਆ ਕਰਾਂ।
ਦੀਦੀ।
ਤੈਨੂੰ ਤੂੰ ਇੱਧਰ ਵੇਖ, ਉਹਨੂੰ ਰਹਿਣ ਦੇ ਕਰਦੀ। ਇੱਕ ਵਾਰੀ ਉਹਨੇ ਇੱਧਰ ਵੇਲਾ, ਮੈਂ ਫੋਟੋ ਖਿੱਚ ਦਿੰਦੀ ਇੱਕ।
ਬਸ ਹੋ ਗਈ।
ਇੱਧਰ ਵੇਖ ਜੱਸੂ, ਇੱਧਰ ਵੇਖ।
ਉਹਨੇ ਉੱਥੇ ਬਹਿਣਾ ਹੀ ਕੋਲੀ ਦੇ ਲਾਗੇ, ਬਰਫੀ ਵਾਲੀ ਕੋਲੀ ਦੇ ਲਾਗੇ।
ਉਹਨੂੰ ਕੋਲੀ ਵੱਖਰੀ ਦੇ ਦੇ ਲਿਆ ਕੇ।
ਡੈਡੀ ਉਹਦੇ ਫੋਟੋ।
ਬਾਹਰ ਬੰਨੀਆਂ ਪਈਆਂ ਸਾਰੇ। ਪਿੱਛੇ ਬੰਨਦੇ ਆ।
ਪਿੱਛੇ ਬੰਦੇ ਆ, ਡੋਲੇ ਬੰਦੇ ਹੋਏ ਨੇ।
ਪਿੱਛੇ ਚਾਹੀਦੇ, ਪਿੱਛੇ ਬੰਨ।
ਥੋੜਾ ਜਿਹਾ ਗੈਪ ਰੱਖ ਕੇ ਬੰਨ, ਇਦਾਂ ਇੱਕ ਉਂਗਲ ਰੱਖ ਕੇ ਬੰਨ ਵਿੱਚ।
ਤੂੰ ਕਹਿੰਦਾ ਨਾ ਪੂਰੇ ਉੱਤੋਂ ਤੱਕ ਭਾਰੀ ਜਾਵੇ। ਆਏ ਉਹ ਡੈਡੀ ਵੇਖਣ ਦੇ, ਉਹ ਬੁਲਾਉਂਦੇ ਆ।
ਗੱਲਾਂ ਕਰਦਾ ਪਿਆ ਨਾ।
ਕਹਿੰਦਾ ਨਾ ਮੇਰੇ ਨੰਬਰ ਲਿਆਂਦਾ ਨਹੀਂ, ਜਿਹਦੀ ਮਨਾਉਣ ਆਏ ਰੱਖੜੀ। ਕਹਿੰਦਾ ਨਾ ਜਿਹਦੀ ਵੇਖਣ ਆਏ ਉਹਨੇ ਤੇ ਮੇਰਾ ਨੰਬਰ ਹੀ ਨਹੀਂ ਲਿਆਂਦਾ। ਸਮਰੇ, ਤੈਨੂੰ ਨਹੀਂ ਬਣੀ ਦੀਦੀਆਂ ਨੇ ਰੱਖੜੀ? ਨਹੀਂ ਬਣੀ ਦੀਦੀਆਂ ਨੇ ਰੱਖੜੀ ਤੈਨੂੰ ਹੈ ਕਿ ਮੇਰਾ ਨੰਬਰ ਹੀ ਨਹੀਂ ਲਾਇਆ ਅਜੇ?
ਅੱਗੇ ਨਹੀਂ ਵੱਜਣੀ, ਅੱਗੇ ਨਹੀਂ ਵੱਜਣੀ।
ਪਿੱਛੇ ਬੰਨਿਆ ਮੈਂ ਬੰਦੇ ਬੰਦੇ ਬੰਦੇ। ਉਹਦੇ ਕਹਿਣ ਦਾ ਮਤਲਬ ਥੋੜੀ ਦੂਰ ਕਰ ਕਰਕੇ ਬੰਨ, ਉਹਦਾ ਮਤਲਬ ਕਿ ਨਹੀਂ ਭੱਜ ਗਏ।
ਮੋਢੇ ਤੇ ਬੰਨ੍ਹ ਦੇ, ਮੋਢੇ ਤੇ।
ਸੱਜੀ ਬਾਂਹ ਤੇ ਬਣਾ ਲਾ, ਸੱਜੀ ਦੇ।
ਉਹ ਕਹਿੰਦਾ ਇੱਕੋ ਬਾਂਹ ਬੰਨੀ ਇੱਥੋਂ ਤੱਕ।
ਸੱਜੀ ਦੇ ਬਣਾਈ ਦੀ ਆ।
ਹੁਣ ਇਹ ਵੇਖੀ ਇਹਨੇ।
ਉਹ ਤੂੰ ਅਮਨ ਨੂੰ ਰੋਟੀ ਨਹੀਂ ਖਾਣੀ।
ਚੁੱਪ ਬਣਾ ਕੇ ਚੁੱਪ।
ਰੋਟੀ ਨਹੀਂ ਖਾਣੀ, ਉਹ ਤਾਂ ਬਰਫੀ ਖਾ ਕੇ ਰੱਜ ਜਾਣਾ।
ਰੋਟੀ ਨਹੀਂ ਖਾਣੀ, ਅੰਕਲ ਜੀ ਕਹਿੰਦੇ ਬਰਫੀ ਖਾ ਕੇ ਰੱਜ।
ਦੋ ਬਰਫੀਆਂ ਦੇ ਨਹੀਂ ਖਾਦੀਆਂ ਸਿੱਧੀਆਂ ਪੂਰੀਆਂ।
ਸਿੱਧੀਆਂ ਸਿੱਧੀਆਂ ਪੂਰੀਆਂ।
ਸਿੱਧੀਆਂ।
ਹੁਣ ਮੈਂ ਖਿੱਚੋ ਹੁਣ। ਚਲੋ ਖਿੱਚੋ ਹੁਣ।
ਨਹੀਂ, ਇੱਧਰ ਦੇਖੋ।
ਇੱਧਰ ਮੰਮਾ।
ਨਾਲ ਸੰਭਲ।
ਬੰਨੀ।
ਬੰਨੀ ਹੋ ਜਾਏ।
ਮੰਮਾ, ਵੀਡੀਓ ਬੰਦ ਕਰਕੇ ਫੋਟੋ ਖਿੱਚੋ।
ਫੋਟੋ ਖਿੱਚ ਦੋ ਹੁਣ।
ਆ ਆ ਗਿਆ।
ਓਏ।
ਜੱਸੂ, ਪੈਰ ਪਰੇ ਕਰ ਆਪਣੇ।
ਉਹ ਆਓ ਆਓ ਆਓ। ਉਹ
ਛਣਕਣਾ ਵਜਾਉਣ ਨੂੰ ਚਾਚੀ ਬੈਠੀ ਅੱਗੇ।
ਚਲਾ ਮੈਂ ਵਜਾਈ ਜਾਵਾਂ।
ਇੱਧਰ ਪਿੱਛੇ ਕਰ।
ਉਧਰ ਧਿਆਨ ਛਣਕਣੇ ਵਾਲੀ ਆ।
ਬੰਨ ਦੇ ਹੁਣ, ਬਿਠਾਈ ਚੁੱਪ।
ਆ ਵੇਖੋ।
ਆ ਲਾ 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 ਲਾ।
ਉਹ ਚਲਾ ਕੇ ਲਾਈਟ ਇਦਾਂ ਇਦਾਂ ਕਰਕੇ ਉੱਪਰ ਮਾਰ।
ਲਾਈਟ ਜਗਾ ਦੇ ਨਾ। ਹਾਂ,
ਬਸ ਹੁਣ ਖੁਸ਼ ਹੋ ਜਾਣਾ।
ਆ ਵੇਖੋ, ਆ ਵੇਖੋ।
ਫਿਰ ਚਲਾ ਦੇ, ਫਿਰ ਇਦਾਂ ਕਰਕੇ ਉਂਗਲੀ ਮਾਰ ਕੇ ਉੱਪਰ ਚਲਾ ਦੇ।
ਅਸੀਂ ਐਵੇਂ ਪਾਵਾਂ ਤੇ ਕੌਣ ਡਿਆ ਵੇਖਣ ਲਾਈਟਾਂ ਦੇ। ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ।
ਵੇਖਾ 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 ਵੇਖਾ। ਆਵਾਜ਼ ਬੰਦ ਹੋਈ ਨਹੀਂ, ਰੋਣ ਲੱਗ ਜਾਂਦਾ ਆ। ਉਹਨੂੰ ਲੱਗਦਾ ਸ਼ਾਇਦ ਉਹ 'ਚ ਆਵਾਜ਼ ਆਉਂਦੀ ਆ।
ਛੱਡ ਦੇ ਨੇ ਰੋਕਣਾ ਹੀ।
ਤੈਨੂੰ ਇੰਨਾ ਟਾਈਮ ਆ।
ਚੱਲ ਮੂੰਹ।
ਰੁਕ ਜਾ ਇੱਕ ਮਿੰਟ।
ਧਾਗਾ ਤੇ ਬੰਨ ਲੈਣਾ।
ਉਹ ਧਾਗਾ ਬੰਨ ਲਾ, ਉਹਦੀ ਕੋਈ ਜ਼ਰੂਰੀ ਥੋੜਾ ਉਹ ਇਹਦੇ ਉਖੜਨੀਆਂ ਹੁੰਦੀਆਂ, ਉਖੜੀ ਜਾਂਦੀਆਂ, ਇਹਦੇ ਲੱਗ ਜਾਂਦੀਆਂ ਉਹਦੇ। ਇਹ ਤਾਂ ਮੈਂ ਸਜਾਵਟ ਜੀ ਆਹ ਧਾਗਾ ਬੰਨ।
ਵੀਡੀਓ ਬਣਾਏ ਤੇ ਵੀਡੀਓ।
ਧਾਗਾ ਵਧੀਆ ਹੋਵੇ ਸਗੋਂ।
ਬਸ ਬਸ, ਆਪ ਆਪ।
ਚੱਲ ਮੂੰਹ ਇਹਨੂੰ ਕਰ।
ਸੁਖਮਨ।
ਹਾਂਜੀ।
ਚੱਲ, ਉਹ ਉਦਾਂ ਹੀ ਹੱਥ 'ਚ ਫੜਾ ਦੇਣੀ ਲਾਈਟ ਜਗਾ ਕੇ।
ਚੱਲ ਇਹਨੂੰ ਕਰ ਮੂੰਹ।
ਉਧਰ ਦੇਖੋ ਸਮਰ, ਉਧਰ ਦੇਖੋ।
ਮੂੰਹ ਇਹਨੂੰ ਕਰ, ਫੋਟੋ ਲਵਾਉਣੇ ਤੇ ਮੁੜ ਕੇ ਆਖੀਂ।
ਸਮਰ ਡੱਬਾ।
ਦੀ
ਆ ਗੁਰਨੀਤ ਨੂੰ ਦੇ।
ਆ ਗੁਰਨੀਤ ਦਾ। Thank you.
Thank you ਵੀਰੇ।
ਵੀਰੇ ਨੂੰ ਵੀ ਕਰੋ। ਆ ਆ ਵੀ ਦਾ।
ਆ ਅਭੀ ਦਾ।
Thank you. ਆ ਆ ਆ ਸਮਰ ਦਾ।
ਇਹਨੂੰ ਦੇ ਦੇ, ਕਿਸੇ ਨੂੰ ਵੀ ਦੇ। ਹੱਥ 'ਚ ਫੜਾ ਕੁੜੀ ਨੇ, ਕੀ ਕਰਨਾ?
ਹੱਥ 'ਚ ਫੜਾਇਆ ਆ, ਫੜੀ ਨਹੀਂ।
ਉਹਨੂੰ ਪਤਾ ਲੱਗ ਗਿਆ ਕੀ ਅੰਦਰ।
ਆਲਾ ਸਮਰ ਦਾ। ਉਹ ਸਿਮਰ ਕਹਿੰਦੀ
ਸਮਰ ਨੂੰ ਫੜਾਓ।
ਆ ਵੀ ਫੜਾ, ਸੁਖਮਨ ਨੂੰ ਫੜਾ ਦੇ।
ਹਾਂਜੀ ਹਾਂਜੀ, ਤੈਨੂੰ ਵੀ ਦੋਗੇ।
ਉਹਨੂੰ ਵੀ ਦਿਓ।
ਆ ਲੈ।
Wow,
thank you. ਦੱਸੀ ਦੇ ਨਾ ਕਿੰਨੀ ਵਾਰੀ ਮੈਂ ਕਿਹਾ।
ਮੇਰਾ
ਮੇਰਾ ਘਰ ਜਾ ਕੇ ਕਰਾਂਗੇ, ਆਪਾਂ ਹੀ ਘਰ ਜਾ ਕੇ ਕਰਾਂਗੇ। ਖੋਲਣਾ ਨਹੀਂ ਆ।
ਤੁਸੀਂ ਪਹਿਲਾਂ ਰੱਖੜੀ ਬਣਾ ਕੇ ਪੈਸੇ ਕੱਢੋ, ਫਿਰ ਤੁਹਾਨੂੰ ਗਿਫਟ ਮਿਲੂਗਾ।
ਖੋਲਣਾ ਤੂੰ ਵੀ ਨਹੀਂ ਆ, ਘਰ ਜਾ ਕੇ ਖੋਲਣਾ। ਆ ਲਿਫਾਫਾ ਲੈ ਲਓ ਤੁਸੀਂ ਵੱਡਾ। ਖੋਲਣਾ ਨਹੀਂ ਆ।
ਸੋਹਣਾ ਆ ਗਿਫਟ।
ਮੰਮੀ, ਆ ਪੈਕਟ ਦੇ ਵਿੱਚ ਹੀ ਪਾ।
ਉਹਨੂੰ ਪਤਾ ਲੱਗ ਗਿਆ ਕੀ ਹੈ ਅੰਦਰ। ਉਹਨੂੰ ਪਤਾ ਲੱਗ ਗਿਆ ਅੰਦਰ ਕੀ ਹੈ।
ਇਹ ਜਿਹੜੀ ਵੀਡੀਓ ਹੀ ਬਣਾਉਣੇ ਨੇ ਨਾ, ਆਪੇ ਦੇ ਕੇ ਬੀਬੀ ਨੇ ਆਪੇ ਵਿੱਚ ਲਵਾਵੇ ਨੇ।
ਹੁਣ ਅਗਲੇ ਸਾਲ ਕੰਮ ਆਏਗਾ।
ਨਾ ਖਾ ਰਗਮਾ ਸਿਫਤੀ ਰਜ਼ੋਈ।
ਮੈਂ ਚੱਲੀ ਲੈਣ ਦੀ।
ਤੇ ਕੋਈ ਨਹੀਂ ਖੁੱਲਣਾ ਆ।
ਮੰਮਾ ਦੀ ਵੀ ਬਣਾ ਲਓ।
ਬਹਿ ਜਾ ਬੱਚੇ, ਬਹਿ ਜਾ।
ਓਏ ਆ ਡੱਬਿਆਂ ਵਾਲੇ ਲਿਫਾਫੇ ਚ ਇੱਕ ਹੋਰ ਨਾ ਹੈਗਾ ਸੀ ਲਿਫਾਫਾ ਰੈੱਡ ਕਲਰ ਦਾ।
ਅੰਮੀ, ਅੰਮੀ, ਅੰਮੀ।
ਇਹਨੂੰ ਵੀ ਖੋਲ ਦੇ, ਪਾੜ ਦੇ। ਇਹਦੇ ਤੇ ਵੀ ਲਾਈਆਂ ਵਾ, ਕਿਉਂਕਿ ਲਿਫਾਫਾ ਬਹੁਤ ਵੱਡਾ ਹੈ।
ਆ ਕਿੰਨੇ ਪੈਕ ਕੀਤੇ?
ਮੈਂ ਲਿਫਾਫਾ ਬਹੁਤ ਵੱਡਾ ਵੇਖੀ। ਅਗੋਨ।
Thank you ਕਰ ਦੋ ਤਾਈ ਨੂੰ, thank you ਕਰ ਦੋ।
ਆ ਵੀ ਖੋਲਣਾ ਆ ਕਿ ਰਹਿਣ ਦਾ? ਆ ਉਹ ਸਿੱਕਾ ਕੱਢ ਦੋ, ਮੈਂ
ਰਹਿਣ ਦੋ, ਨਾ ਕੱਢਿਓ, ਇਹਨਾਂ ਨੇ ਮਾਰ ਦੇਣੇ।
ਚਲੋ ਪੁੱਤ ਜੀ।
ਡਮਰੂ ਜਾਇਆ ਕਰਿਓ ਰੋਜ਼। ਅੱਛਾ।
ਸਿਰ ਪੀੜ ਹੁੰਦੀ ਮੇਰੇ, ਮੰਮਾ ਦੇ ਘਰ ਸਿਰ ਪੀੜ ਹੁੰਦੀ, ਹੋ ਲਾ ਦਿਓ।
ਉਹ ਖੁਸ਼ ਹੋ ਗਈ।
ਵਾਓ ਵਾਓ, ਸੁਮਣਾ ਕਰਦਾ ਚੱਲ ਦੇ ਨਾ ਦੇ।
ਆ ਕੇ ਰਹਿ ਗੁਰਨੀਤ।
ਗੁਰਨੀਤ।
ਆਈ ਆਈ ਰਮਨੀਤ ਵੱਡਾ ਆ ਵੀ ਤੇਰਾ ਆ।
ਵੱਡਾ ਡੋਲ।
ਉਹਨੇ ਕਿਹਾ ਕਰ ਲਈ ਡੋਲ, ਵੱਡਾ ਡੋਲ।
ਬੜਾ ਸਿਲਵਰ ਕਲਰ ਪੈਕ ਕੀਤਾ, thank you.
Hello, ਆ ਵੀ ਕੀ, ਆ ਵੀ ਕੀ? ਜਾਓ ਨੀਚੇ।
ਤੇ ਗਾਇਸ, ਹੁਣ ਆਪਾਂ ਚਾਚੀ ਜੀ ਵੱਲੋਂ ਤੁਰ ਪਏ ਆ ਤੇ ਤੁਹਾਨੂੰ ਹੁਣ ਆਪਾਂ ਘਰੇ ਆ ਕੇ ਮਿਲਦੇ ਆ। ਚਲੋ ਤੇ ਆ ਵੇਖੋ।
ਇਹ ਹੁਣ ਬਾਬਾ ਕਾਲੇ ਜਾਣਾ ਕਿ ਬਾਬਾ ਸਾਹਿਬ ਨੂੰ ਜਾਣਾ?
ਬਾਬੇ ਕਾਲੇ ਜਾਣਾ ਅੰਮਾ?
ਵੇ ਉਹ ਪ੍ਰਿੰਸ ਕਹਿੰਦਾ ਗਰਮੀ ਹੋਣੀ ਹੈ।
ਇੱਧਰ।
ਦੋ ਇੱਕ ਸਾਥ।
ਕਿੰਨਾ ਦਿਮਾਗ ਖਰਾਬ।
ਦੋਵੇਂ ਕਹਿੰਦਾ ਇੱਕ ਸਾਥ ਬੰਨਣ ਦੀਆਂ, ਉਹ ਕੰਮ ਮੁਕਾਉਂਦੀਆਂ ਛੇਤੀ ਕਰਦੀ ਹੈ।
ਓਏ ਮੋਟੋ।
ਜੀਤੇ ਰਹੋ ਬੇਟਾ, ਜੀਤੇ ਰਹੋ।
ਤੂੰ ਵੀ ਨਾ ਜਿੰਦੀ ਨਹੀਂ।
ਸਾਰੀ ਪਾ ਦੇ ਮੂੰਹ ਚ।